ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਗੇ ਵਿਕਰਮ ਸਿੰਘ ਮਜੀਠੀਆ ਦੇ ਜਿਹੜੇ ਚਹੇਤੇ ਵਕੀਲ ਹੈ ਇਰਸ਼ਦਾਦ ਕਲੇਰ ਉਹਨਾਂ ਨੇ ਹੁਣ ਐਸੀ ਪਟੀਸ਼ਨ ਧਾਰ ਕਰੀਤੀ ਹੈ ਕਿ ਵਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਕਨਫਰਮ ਹੈ ਹੋਣੀ ਹੋਣੀ ਹੈ ਕਿਉਂ ਕਿ ਜਿਸ ਬੇਸ ਨੂੰ ਜਿਸ ਬੁਨਿਆਦ ਉੱਤੇ ਉਹਨਾਂ ਨੇ ਪਟੀਸ਼ਨ ਐ ਧਾਰ ਕੀਤੀ ਹੈ ਨਾ ਜਿਹੜੀ ਪਟੀਸ਼ਨ ਦੀ ਉਹਨੇ ਬੇਸ ਬਣਾਈ ਉਹ ਕਿੱਡੀ ਕੇ ਮਜ਼ਬੂਤ ਹੈ ਕਿ ਹੁਣ ਵਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲ ਜਾਣੀ ਆਖਿਰ ਉਹਨਾਂ ਨੇ ਕਿਹੜੀ ਇਹ ਬੁਨਿਆਦ ਬਣਾਈ ਹੈ ਕੇਸ ਦੀ ਪਹਿਲਾਂ ਆਪਾਂ ਚਲ ਕੇ ਦੇਖ ਲੈਣੇ ਆਈ ਦੀ ਵੀਡੀਓ ਫਿਰ ਕਰਨੇ ਇਸ ਤੇ ਵਿਚਾਰ ਹਾਂਜੀ ਪੰਜਾਬੀ ਦਾ ਸਾਸ੍ਰਿਕ ਕਾਲ ਜਿਵੇਂ ਕਿ ਵਿਕਰਮ ਸਿੰਘ ਮਜੀਠੀਆ ਵਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਜੇਲ੍ਹ ਦੇ ਵਿੱਚੋਂ ਆ ਰਹੀ ਹੈ ਯਾਨੀ ਕੈਦੀਆਂ ਦਾ ਬੜਾ ਜ਼ਿਕਰ ਹੋ ਰਿਹਾ ਸੀ ਉਹਨਾਂ ਦੇ ਹੀ ਘਰ ਦੇ ਵਿੱਚ ਇੱਕ ਗੱਲ ਉੱਠਦੀ ਹੈ ਕਹਿੰਦੇ ਜੀ ਕੈਦੀਆਂ ਦੇ ਨਾਲ ਵਿਕਰਮ ਸਿੰਘ ਮਜੀਠੀਆ ਖੂਗਾਰ ਕੈਦੀਆਂ ਦੇ ਨਾਲ ਬੰਦਾ ਜੇਲ੍ਹ ਦੇ ਅੰਦਰ ਕਈ ਵਾਰ ਉਹਨਾਂ ਦੇ ਵਕੀਲਾਂ ਨੇ ਵੀ ਜ਼ਿਕਰ ਕੀਤਾ ਹਰ ਹੁਣ ਪੂਰੇ ਜੋਰਾ ਸ਼ੋਰਾ ਦੇ ਨਾਲ ਵਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਦੀ ਅਰਜੀ ਫੇਰ ਤੋਂ ਯਾਨੀ ਪਟੀਸ਼ਨ ਪਾ ਦਿੱਤੀ ਹੈ ਕਿਉਂਕਿ ਬੀਤੀ ਰਾਤ ਵਿਕਰਮ ਸਿੰਘ ਮਜੀਠੀਆ ਕੈਦੀਆਂ ਤੋਂ ਕਹਿੰਦੇ بڑا ਖਤਰਾ ਸੀ ਕਹਿੰਦੇ ਜੀ ਬੀਤੀ ਰਾਤ ਕੈਦੀਆਂ ਦੇ ਨਾਲ ਕਹਿੰਦੇ ਵਿਕਰਮ ਮਜੀਠੀਆ ਦਾ ਪੇਚਾ ਪੈ ਗਿਆ ਯਾਨੀ ਇੱਕ ਐਸੇ ਕੈਦੀ ਜਿਨ੍ਹਾਂ ਨੂੰ ਬਹੁਤ ਵੀ ਸਜ਼ਾ ਕਈ ਵਾਰ ਮੈਂ ਪਹਿਲਾਂ ਵੀ ਤੁਹਾਡੇ ਸਾਹਮਣੇ ਦੁਹਰਾਈ ਹੈ ਗੱਲ ਕਿ ਭਾਈ ਉਹਨਾਂ ਨੂੰ ਵਿਕਰਮ ਸਿੰਘ ਮਜੀਠੀਏ ਦੇ ਜਿਹੜੇ ਨਾਲ ਕੈਦੀ ਨੇ ਉਹਨਾਂ ਨੂੰ ਮੌਤ ਦੀ ਸਜ਼ਾ ਸੁਣਾਈ ਹੋਈ ਹੈ ਇੱਕ ਦੇ ਉੱਤੇ ਪੌਸਤ ਕੋ ਧਾਰਾ ਲੱਗੀ ਹੈ ਜਿਹੜੀ ਕਿ ਬੱਚਿਆਂ ਨੂੰ ਬੱਚਿਆਂ ਦਾ ਸ਼ੋਸ਼ਣ ਕਰਨਾ ਔਰ ਦੂਜੇ ਪਾਸੇ ਬੱਚਿਆਂ ਨੂੰ ਕਤਲ ਕਰ ਦੇਣਾ ਇੱਕ ਬੰਦੇ ਨੇ ਤਾਂ ਕਈ ਸਾਰੇ ਬੱਚੇ ਮਾਰ ਦਿੱਤੇ ਨੇ ਔਰ ਦੂਜੇ ਤੇ ਵੀ ਪੌਸਤ ਕੋ ਲੱਗੀ ਹੋਈ ਹੈ ਜਿਹੜੀ ਫਾਂਸੀ ਦੇ ਤਖਤੇ ਤੱਕ ਲੈ ਕੇ ਜਾਂਦੀ ਹੈ ਤਾਂ ਹੁਣ ਬਿਕਰਮ ਸਿੰਘ ਮਜੀਠੀਆ ਦੇ ਨਾਲ ਬੀਤੀ ਰਾਤ ਜੇਲ੍ਹ ਦੇ ਅੰਦਰ ਕੀ ਹੋਇਆ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਔਰ ਦੂਜੇ ਪਾਸੇ ਉਹਨਾਂ ਦੇ ਵਕੀਲ ਨੇ ਅਰਸ਼ਦੀਪ ਕਲੇਰ ਜਿਹੜੇ ਕਿ ਭਾਈ ਲੰਬੇ ਸਮੇਂ ਤੋਂ ਉਹਦਾ ਜਿਹੜਾ ਕਿ ਪ੍ਰਚਾਰ ਵੀ ਕਰਦੇ ਆ ਰਹੀ ਸੀ ਕਿਉਂਕਿ ਉਹਦੇ ਹੋ ਮੈਨ ਮੁਖ ਬੁਲਾ ਰਹੇ ਵੀ ਨੇ ਜਿਹੜੇ ਅਰਸ਼ਦੀਪ ਕਲੇਰ ਉਹਨਾਂ ਦੇ ਵਕੀਲ ਨੇ ਉਹ ਵਿਕਰਮ ਸਿੰਘ ਮਜੀਠੀਆ ਦੇ ਮੈਨ ਮੁਖ ਬੁਲਾ ਰਹੇ ਵੀ ਨੇ ਔਰ ਦੂਜੇ ਪਾਸੇ ਨਾਲ ਹੀ ਨਾਲ ਉਹਨਾਂ ਦੇ ਐਡਵੋਕੇਟ ਨੇ ਉਹਨੇ ਕੇਸ ਲੜ ਰਹੇ ਨੇ ਬਹੁਤ ਸਾਰਾ ਪ੍ਰਚਾਰ ਵੀ ਕਰਦੇ ਨੇ ਤਾਂ ਹੁਣ ਵਿਕਰਮ ਸਿੰਘ ਮਜੀਠੀਆ ਨੂੰ ਬਾਹਰ ਕਢਾਉਣ ਦੇ ਲਈ ਉਹਨਾਂ ਨੇ ਇੱਕ ਪਟੀਸ਼ਨ ਪਾ ਦਿੱਤੀ ਹੈ ਪਰ ਰਾਤ ਕੈਦੀਆਂ ਦੇ ਨਾਲ ਕੀ ਹੋਇਆ ਇਹ ਬੜੀ ਦਿਲਚਸਪ ਕਹਾਣੀ ਹੈ ਕਿਉਂਕਿ ਪਹਿਲਾ ਬਿਆਨ ਆਉਂਦਾ ਉਹਨਾਂ ਦੀ ਘਰਵਾਲੀ ਦਾ ਕਹਿੰਦੀ ਜੀ ਮੇਰੇ ਪਤੀ ਨੂੰ ਬਹੁਤ ਵੱਡਾ ਖਤਰਾ ਹੈ ਉਹਨਾਂ ਕੈਦੀਆਂ ਦਾ ਬੜਾ ਲੰਮਾ ਟਾਈਮ ਜ਼ਿਕਰ ਚੱਲਿਆ ਪੰਜਾਬ ਦੀਆਂ ਖਬਰਾਂ ਦੇ ਵਿੱਚ ਹਰ ਹੈਡਲਾਈਨ ਦੇ ਵਿੱਚ ਵਿਕਰਮ ਮਜੀਠੀ ਦਾ ਇੱਕੋ ਜ਼ਿਕਰ ਚੱਲ ਰਿਹਾ ਸੀ ਕਹਿੰਦੇ ਜੀ ਜੇ ਤਾਂ ਇਹਦੀ ਬਾਰਕ ਬਦਲ ਦਿੱਤੀ ਜਾਵੇ ਤੇ ਜਾਂ ਵਿਕਰਮ ਮਜੀਠੀ ਨੂੰ ਰਿਹਾ ਕਰ ਦਿੱਤਾ ਜਾਵੇ ਯਾਨੀ ਉਹਦੀ ਪਟੀਸ਼ਨ ਪਾ ਦਿੱਤੀ ਹੈ ਹੁਣ ਜਿਹੜੀ ਵਕੀਲਾਂ ਨੇ ਹਾਈ ਕੋਰਟ ਦੇ ਅੰਦਰ ਕਿ ਵਿਕਰਮ ਸਿੰਘ ਜਿਹੜਾ ਮਜੀਠੀ ਆ ਉਹਨਾਂ ਕਹਿੰਦੇ ਉਹਨਾਂ ਵੱਡਾ ਖਤਰਾ ਦੱਸਿਆ ਜਾ ਰਿਹਾ ਕਹਿੰਦੇ ਜੀ ਉਹਨੂੰ ਜਾਨਵਾ ਮਾਰ ਸਕਦੇ ਨੇ ਕਿਉਂਕਿ ਇਹ ਉਹਨਾਂ ਦੇ ਵਕੀਲਾਂ ਦੇ ਉਹਨਾਂ ਦੇ ਘਰ ਵਾਲਿਆਂ ਦੇ ਤੇ ਬਾਕੀ ਜਿਹੜੇ ਹੋਰ ਉਹਨਾਂ ਦੇ ਵਰਕਰ ਨੇ ਸਾਰੇ ਲੀਡਰਾਂ ਦੇ ਬਿਆਨ ਨੇ ਕਿ ਵਿਕਰਮ ਮਜੀਠੀਆ ਦੇ ਨਾਲ ਜੇਹਰ ਪ੍ਰਸ਼ਾਸਨ ਧੱਕਾ ਕਰ ਰਿਹਾ ਪੰਜਾਬ ਦੀ ਸਰਕਾਰ ਧੱਕਾ ਕਰ ਰਹੀ ਹੈ ਪਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਬਿਕਰਮ ਸਿੰਘ ਮਜੀਠੀਆ ਤੇ ਪੜਕ ਚੁੱਕਿਆ ਬਹੁਤ ਵੱਡੀ ਖਬਰ ਹੈ ਜਿਹੜੀ ਤੁਸੀਂ ਸੁਣਨੇ ਜਾ ਰਹੇ ਹੋ ਇੱਕ ਇੱਕ ਕਰਕੇ ਦੋਵੇਂ ਖਬਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਪੰਜਾਬ ਦਾ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਇਸ ਬਿਕਰਮ ਸਿੰਘ ਮਜੀਠੀਆ ਤੇ ਕਿਵੇਂ ਪੜਕ ਚੁੱਕੇ ਨੇ ਔਰ ਦੂਜੇ ਪਾਸੇ ਬਿਕਰਮ ਮਜੀਠੀਆ ਨੂੰ ਕੈਦੀਆਂ ਤੋਂ ਜਿਹਨਾਂ ਤੋਂ ਖਤਰਾ ਸੀ ਉਹਨਾਂ ਨੂੰ ਲੈ ਕੇ ਕੀ ਖਬਰ ਆ ਰਹੀ ਹੈ ਤਾਂ ਹੁਣ ਪਹਿਲਾਂ ਪੰਜਾਬ ਦਾ ਮੁੱਖ ਮੰਤਰੀ ਕਿਉਂ ਪੜਕਿਆ ਬਿਕਰਮ ਸਿੰਘ ਮਜੀਠੀਆ ਤੇ ਦਰਸਾਲ ਦੇ ਵਿੱਚ ਪੰਜਾਬ ਦੀ ਸਰਕਾਰ ਨੂੰ ਔਰ ਦੂਜੇ ਪਾਸੇ ਵਿਜੀਲੈਂਸ ਬਿਊਰੋ ਨੂੰ ਇੱਕ ਨਾਟ ਦੇਣ ਦੀ ਯਾਨੀ ਇੱਕ ਝੂਠਾ ਕਰਾਰ ਦੇਣ ਦੀ ਕੋਸ਼ਿਸ਼ ਕੀਤੀ ਵਿਕਰਮ ਸਿੰਘ ਮਜੀਠੀਆ ਦੇ ਕਿਉਂਕਿ ਪਹਿਲਾ ਫੈਕਟ ਇਹਨਾਂ ਦਾ ਨਜ਼ਰ ਕਿੱਥੇ ਆਉਂਦਾ ਸੀ ਕਹਿੰਦੇ ਜੀ ਇਹਨੇ ਬੰਗਲੌਰ ਤੋਂ ਇੱਕ ਵਕੀਲ ਬੁਲਾ ਲਿਆ ਕਰੋੜਾਂ ਰੁਪਏ ਦੀ ਫੀਸ ਦੇ ਕੇ ਕਿ ਮੇਰੇ ਜਮਾਨਤ ਸਾਡੇ ਜਿਹੜੇ ਪੰਜਾਬ ਦੇ ਵਕੀਲ ਨੇ ਉਹ ਮੇਰੀ ਜਮਾਨਤ ਨਹੀਂ ਕਰਵਾ ਸਕਦੇ ਤੇ ਤੁਸੀਂ ਮੇਰੀ ਜਮਾਨਤ ਹੀ ਕਰਵਾ ਦਿਓ ਤਾਂ ਕਿ ਪੰਜਾਬ ਦੀ ਸਰਕਾਰ ਨੂੰ ਔਰ ਦੂਜੇ ਪਾਸੇ ਵਿਜੀਲੈਂਸ ਬਿਊਰੋ ਨੂੰ ਮਾਚਾਖਮਾ ਦੇ ਕੇ ਬਾਹਰ ਨਿਕਲਿਆ ਪਰ ਨਹੀਂ ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਉਸੇ ਗੰਦਾ ਨੂੰ ਦੇਖ ਕੇ ੜਕ ਚੁੱਕਿਆ ਇੱਕ ਪਾਸੇ ਦਾ ਵਿਕਰਮ ਸਿੰਘ ਮਜੀਠੀਆ ਨੇ ਆਪਣੀ ਗ੍ਰਿਫਤਾਰੀ ਦੇ ਵਿੱਚ ਰਖਾਵਟ ਪੈਦਾ ਕਰ ਦਿੱਤੀ ਕਿ ਮੌਜੂਦਾ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਇਸ ਤਰ੍ਹਾਂ ਨਾਲ ਸਾਬਤ ਕਰਦੀ ਹੈ ਪੰਜਾਬ ਦੇ ਅੰਦਰ ਕੇ ਸਾਡੇ ਤੋਂ ਪਾਵਰ ਜ਼ਿਆਦਾ ਨਹੀਂ ਹੈ ਇਹ ਲੱਗਦਾ ਸੀ ਵਿਕਰਮ ਮਜੀਠੀਆ ਨੂੰ ਔਰ ਦੂਜੇ ਪਾਸੇ ਵਿਜੀਲੈਂਸ ਵਿਭਾਗ ਦੇ ਜਿਹੜੇ ਅਫਸਰ ਸੀ ਉਹਨਾਂ ਦੇ ਸਾਹਮਣੇ ਇੱਕ ਐਸਾ ਢਾਂਗ ਰਚਿਆ ਕਿ ਉਹਨਾਂ ਨੂੰ ਖੜਾ ਕੇ ਰੱਖਿਆ ਆਪਣੇ ਦਫ਼ਤਰ ਦੇ ਅੰਦਰ ਤੇ ਆਪ ਉਹ ਕੁਰਸੀ ਤੇ ਬੈਠਾ ਰਿਆ ਤੇ ਫੇਰ ਪੰਜਾਬ ਦਾ ਮੁੱਖ ਮੰਤਰੀ ਨਾ ਭੜਕੇ ਤਾਂ ਹੋ ਨਹੀਂ ਸਕਦਾ ਕਿ ਪੰਜਾਬ ਦੇ ਲੋਕਾਂ ਦੇ ਨਾਲ ਪੰਜਾਬ ਦੀ ਸਰਕਾਰ ਨੇ ਉਸੇ ਦਿਨ ਤੋਂ ਐਲਾਨ ਕਰ ਦਿੱਤਾ ਸੀ ਕਹਿੰਦੇ ਜੀ ਵਿਕਰਮ ਸਿੰਘ ਮਜੀਠੀਆ ਪਹਿਲਾਂ ਵੀ ਇਹ ਸਰਕਾਰਾਂ ਨੇ ਚੱਕਿਆ ਜ਼ਰੂਰ ਸੀ ਪਰ ਦਰਸਾਉਂ ਦੇ ਵਿੱਚ ਕਹਿੰਦੇ ਜੀ ਉਹ ਜ਼ਮਾਨਤ ਤੇ ਛੁੱਟ ਜਾਂਦਾ ਸੀ ਪਰ ਹੁਣ ਕਹਿੰਦੇ ਅਸੀਂ ਪੱਕੇ ਪੈਰਾਂ ਤੇ ਹੋ ਕੇ ਚੱਕਿਆ ਤੇ ਹੁਣ ਇਹਨੂੰ ਜੇਲ੍ਹ ਦੇ ਵਿੱਚੋਂ ਕਢਾਉਣ ਦੇ ਲਈ ਪੂਰੇ ਬਾਦਲ ਪਰਿਵਾਰ ਦਾ ਉਹ ਬੰਗਲੌਰ ਤੱਕ ਦੇ ਵਕੀਲਾਂ ਦਾ ਤੇ ਉਹਨਾਂ ਦੇ ਅਸ਼ਦੀਪ ਕਲੇਰ ਜਿਹੜੇ ਉਹਨਾਂ ਦੇ ਵਕੀਲ ਨੇ ਐਡਵੋਕੇਟ ਨੇ ਉਹਨਾਂ ਦੇ ਉਹਨਾਂ ਦਾ ਵੀ ਬੜਾ ਢੀ ਚੋਟੀ ਦਾ ਜੋਰ ਲਗਿਆ ਤੇ ਉਹਨਾਂ ਨੇ ਇੱਕ ਹੁਣ ਕੋਰਟ ਦੇ ਅੰਦਰ ਪਟੀਸ਼ਨ ਪਾ ਦਿੱਤੀ ਹੈ ਤੇ ਵਿਕਰਮ ਸਿੰਘ ਮਜੀਠੀਆ ਦੇ ਨਾਲ ਜਿਹੜੇ ਕੈਦੀ ਬੰਦ ਸੀ ਦੋ ਖੁਗਾਰ ਕੈਦੀ ਬੰਦ ਨੇ ਇਹ ਖਬਰਾਂ ਤੁਸੀਂ ਪਹਿਲਾਂ ਵੀ ਸੁਣੀਆਂ ਨੇ ਕਹਿੰਦੇ ਜੀ ਵਿਕਰਮ ਸਿੰਘ ਮਜੀਠੀਆ ਦੇ ਨਾਲ ਉਹਨਾਂ ਕੈਦੀਆਂ ਦਾ ਪੇਚਾ ਪੈ ਚੁੱਕਿਆ ਹੁਣ ਕਿਵੇਂ ਪੈ ਚੁੱਕਿਆ ਇਹ ਵੀ ਸੁਣ ਲਓ ਜਰਾ ਹੁਣ ਦੋ ਕੈਦੀ ਬੰਦ ਨੇ ਇੱਕ ਕੈਦੀ ਦੇ ਉੱਤੇ ਪੌਸ ਕੋ ਧਾਰਾ ਲੱਗੀ ਹੈ ਜਿਹੜੀ ਕਿ ਫਾਂਸੀ ਦੇ ਤਖਤੇ ਤੱਕ ਲੈ ਕੇ ਜਾਂਦੀ ਹੈ ਕਿਉਂਕਿ ਉਸ ਨੇ ਬੱਚਿਆਂ ਦਾ ਸ਼ੋਸ਼ਣ ਕਰਕੇ ਬੱਚਿਆਂ ਦਾ ਕਤਲ ਕਰ ਦਿੱਤਾ ਸੀ ਔਰ ਦੂਜੇ ਤੇ ਕਿਹੜੀ ਧਾਰਾ ਲੱਗੀ ਹੈ ਜੀ ਯਾਨੀ ਮੌਤ ਦੀ ਸਜ਼ਾ ਉਸ ਨੂੰ ਵੀ ਮੌਤ ਦੀ ਸਜ਼ਾ ਯਾਨੀ ਦੋਵਾਂ ਨੂੰ ਮੌਤ ਦੀ ਸਜ਼ਾ ਸੁਣਾਈ ਹੈ ਤਾਂ ਜੱਜ ਸਾਹਿਬ ਨੇ ਮੌਤ ਦਾ ਫਰਮਾਨ ਉਹਨਾਂ ਨੂੰ ਸੁਣਾਇਆ ਹੋਇਆ ਉਹਨਾਂ ਨੂੰ ਹੁਣ ਮੌਤ ਦਾ ਪੈ ਨਹੀਂ ਹੈਗਾ ਚਾਹੇ ਉਹ ਜੋ ਮਰਜੀ ਵੀ ਕਰ ਸਕਣ ਤਾਂ ਜੇਲ੍ਹ ਦੇ ਅੰਦਰ ਬਿਕਰਮ ਸਿੰਘ ਮਜੀਠੀਆ ਦੀ ਨੀਂਦਾਂ ਉਡਾ ਦਿੱਤੀਆਂ ਇਹਨਾਂ ਨੇ ਇਹਨਾਂ ਦੋ ਕੈਦੀਆਂ ਨੇ ਪਰ ਦੂਜੇ ਪਾਸੇ ਆਜੋ ਵੀ ਜਿਹੜੇ ਬਾਹਰਲੇ ਪਾਸੇ ਇਹਨਾਂ ਦੇ ਪਰਿਵਾਰ ਦੇ ਲੋਕ ਇਹਨਾਂ ਦੀ ਲੀਡਰਸ਼ਿਪ ਇਹਨਾਂ ਦੇ ਵਰਕਰ ਜਹਾਬੂਆ ਬਾਦਲ ਪਰਿਵਾਰ ਇਹਨਾਂ ਨੂੰ ਦਰਸੰਦ ਦੇ ਵਿੱਚ ਹੱਥਾਂ ਪੈਰਾਂ ਦੀ ਪੈ ਗਈ ਹੈ ਕਿਉਂਕਿ ਬਿਕਰਮ ਸਿੰਘ ਮਜੀਠੀਆ ਦੇ ਨਾਲ ਦੋ ਕਾਤਲ ਬੰਦ ਹੋਣ ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਆਰੰਗ ਕੈਟਾਗਰੀ ਦਾ ਬੰਦਾ ਹੈ ਇਹਨੂੰ ਕਹਿੰਦੇ ਜੀ ਅਲੱਗ ਸੈੱਲ ਦੇਣਾ ਚਾਹੀਦਾ ਉਹਨਾਂ ਕੈਦੀਆਂ ਦੇ ਨਾਲ ਦਰਸਾਲ ਦੇ ਵਿੱਚ ਕਿਉਂ ਰੱਖਿਆ ਹੈ ਮਾਮਲਾ ਤੁਹਾਡੇ ਸਾਹਮਣੇ ਧਰਦੇ ਆ ਪੰਜਾਬ ਦੀ ਸਰਕਾਰ ਜਾਣਦੀ ਆ ਪੰਜਾਬ ਦੇ ਸਾਰੇ ਲੋਕ ਜਾਣਦੇ ਨੇ ਕਿ ਬਿਕਰਮ ਸਿੰਘ ਮਜੀਠੀਆ ਹਰ ਹਾਲ ਦੇ ਵਿੱਚ ਦੋਸ਼ੀ ਹੈ ਦੋਸ਼ੀ ਕਰਾਰ ਪੰਜਾਬ ਦੇ ਲੋਕਾਂ ਨੇ ਵੀ ਦਿੱਤਾ ਨਾਲ ਨਾਲ ਅਦਾਲਤਾਂ ਦੇ ਔਰ ਪੰਜਾਬ ਦੀ ਸਰਕਾਰ ਦੇ ਤਾਂ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਅਹਿਸਾਸ ਕਰਵਾਉਣ ਦੇ ਲਈ ਪੰਜਾਬ ਦੀ ਸਰਕਾਰ ਨੇ ਜਾਂ ਪੰਜਾਬ ਦੀ ਉਸ ਜੇਲ੍ਹ ਪ੍ਰਸ਼ਾਸਨ ਨੇ ਇੱਕ ਬਹੁਤ ਵਧੀਆ ਜਿਹੜੀ ਕਿ ਇੱਕ ਮੁਹਿੰਮ ਰਚੀ ਆ ਕਿ ਇਸ ਵਿਕਰਮ ਸਿੰਘ ਮਜੀਠੀਆ ਨੂੰ ਉਹ ਖੋਪਾ ਪੈਦਾ ਕਰੋ ਕਿ ਜਿਹੜਾ ਪੰਜਾਬ ਦੇ ਲੋਕਾਂ ਨੂੰ ਜਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਸਿੱਧੇ ਤੌਰ ਦੇ ਉੱਤੇ ਧਮਕੀਆਂ ਦਿੰਦੇ ਸੀ ਕਿ ਸਾਡੇ ਘਰ ਦੇ ਵਿੱਚ ਪੰਜਾਬ ਦਾ ਪ੍ਰਸ਼ਾਸਨ ਪੰਜਾਬ ਦਾ ਡੀਜੀਪੀ ਹੋਵੇ ਚਾਹੀ ਇਹਨਾਂ ਨੂੰ ਵੀ ਧਮਕੀ ਦਿੱਤੀ ਕਹਿੰਦੇ ਸਾਡੇ ਘਰੇ ਪੁੱਛ ਕੇ ਵੱੜਦੀ ਹੈ ਪੁਲਿਸ ਇਹ ਬਾਦਲ ਪਰਿਵਾਰ ਦਾ ਰਤਵਾ ਤੇ ਮਜੀਠੀਆ ਦਾ ਜਿਹੜਾ ਕਿ ਭਲੇਖਾ ਸੀ ਉਹ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਕੱਢ ਦਿੱਤਾ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨਾਲ ਤੇ ਜ਼ਰੂਰ ਕਰ ਲੈਣਾ ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਵਿਕਰਮ ਸਿੰਘ ਮਜੀਠੀਆ ਦੇ ਵਕੀਲ ਨੇ ਹੁਣ ਇੱਕ ਬਹੁਤ ਹੀ ਮਜ਼ਬੂਤ ਬੇਸ ਬਣਾ ਕੇ ਨਾ ਪਟੀਸ਼ਨ ਧਾਰ ਕਰੀਤੀ ਹੈ ਕਿ ਮੇਰੇ ਮੁਲਜ਼ਮ ਨੂੰ ਜਾਨ ਦਾ ਖਤਰਾ ਵੈ ਉਹਨੂੰ ਉਸ ਬੈਰਕ ਚੌਕਟਿਆ ਜਾਏ ਕਿਉਂਕਿ ਜੇਸ ਬੈਰਕ ਚੋਂ ਰਹਿ ਰਹੇ ਨੇ ਉਸ ਬੈਰਕ 'ਚ ਬਹੁਤ ਹੀ ਖਤਰਨਾਕ ਮੁਲਜ਼ਮ ਹੈ ਜਿਨ੍ਹਾਂ ਨੇ ਬੱਚਿਆਂ ਦਾ ਕਤਲ ਕੀਤਾ ਵੈ ਤੇ ਇਸ ਕਰਕੇ ਉਹਨਾਂ ਨੂੰ ਸਜ਼ਾਏ ਮੌਤ ਹੋ ਚੁੱਕੀ ਹੈ ਤੇ ਉਹ ਬੇ ਇੰਤਹਾਹੀ ਖਤਰਨਾਕ ਮੁਲਜ਼ਮ ਨੇ ਤੇ ਮੇਰਾ ਜਿਹੜਾ ਏ ਮੁਲਜ਼ਮ ਹੈ ਬਿਕਰਮ ਸਿੰਘ ਮਜੀਠੀਆ ਇਹਨਾਂ ਨੂੰ ਜਾਨ ਦਾ ਖਤਰਾ ਹੈ ਕਿਉਂਕਿ ਜਿਨ੍ਹਾਂ ਕੈਦੀਆਂ ਨੂੰ ਸਜ਼ਾਏ ਮੌਤ ਹੋ ਚੁੱਕੀ ਹੈ ਉਹਨਾਂ ਨੂੰ ਹੁਣ ਕਿਸੇ ਕਿਸਮ ਦਾ ਵੀ ਜ਼ਿੰਦਗੀ ਨਾਲ ਪਿਆਰ ਨਹੀਂ ਕੋਈ ਉਹਨਾਂ ਨੂੰ ਚਾਹਤ ਨਹੀਂ ਉਹਨਾਂ ਨੂੰ ਪਤਾ ਹੈ ਕਿ ਜੋ ਮਰਜ਼ੀ ਕਰਨ ਉਹਨਾਂ ਨੂੰ ਕੋਈ ਮਸਲਾ ਨਹੀਂ ਕਿ ਉਹਨਾਂ ਨੂੰ ਸਜ਼ਾ ਹੋ ਚੁੱਕੀ ਹੈ ਤੇ ਜਿਹੜਾ ਮੇਰਾ ਮੁਲਜ਼ਮ ਬਿਕਰਮ ਸਿੰਘ ਮਜੀਠੀਆ ਹੈ ਇਹਨੂੰ ਇਹਦੀ ਜਾਨ ਨੂੰ ਬਹੁਤ ਖਤਰਾ ਹੈ ਇਸ ਕਰਕੇ ਇਹਨਾਂ ਦੀ ਬੈਰਕ ਬਦਲੀ ਜਾਏ ਜਾਂ ਫਿਰ ਇਹਨਾਂ ਨੂੰ ਜ਼ਮਾਨਤ ਦਿੱਤੀ ਜਾਏ ਇਸ ਬੇਸ ਦੇ ਉੱਤੇ ਉਹਨਾਂ ਨੇ ਨਵੀਂ ਹਨ ਪਟੀਸ਼ਨ ਦਾਇਰ ਕੀਤੀ ਹੈ ਕਿ ਇਹਨਾਂ ਨੂੰ ਜਾਂ ਤਾਂ orange category 'ਚ ਰੱਖਿਆ ਜਾਏ ਜਾਂ ਇਹਨਾਂ ਦੀ ਬੈਰਕ ਬਦਲ ਦਿੱਤੀ ਜਾਏ ਤੇ ਜਾਂ ਫਿਰ ਇਹਨਾਂ ਨੂੰ ਜ਼ਮਾਨਤ ਦੇ ਦਿੱਤੀ ਜਾਏ ਬਾਕੀ ਕਿਉਂਕਿ ਹੁਣ ਮੁੱਖ ਮੰਤਰੀ ਪੰਜਾਬ ਜਿਹੜੇ ਉਹ ਵੀ ਆਪਣਾ ਫੁੱਲ ਜ਼ੋਰ ਲਾ ਰਹੇ ਆ ਫਿਰ ਬਿジネス ਟੀਮ ਵਾਲੇ ਵੀ ਜਿਹੜੇ ਆ ਉਹ ਰਿਮਾਂਡ ਤੇ ਰਿਮਾਂਡ ਲੈ ਰਹੇ ਨੇ ਕਿਉਂਕੋ ਕਹਿੰਦੇ ਆ ਕਿ ਬਹੁਤ ਜ਼ਿਆਦਾ ਕੇਸ ਹੈ ਜਿਹੜੇ ਵਿਕਰਮ ਸਿੰਘ ਮਜੀਠੀਆ ਤੇ ਆ ਤੇ ਸਾਨੂੰ ਉਹਨਾਂ ਦੇ ਮੁਕੰਮਲ ਸਬੂਤ ਇਕੱਠੇ ਕਰਨ ਵਾਸਤੇ ਹੋਰ ਟਾਈਮ ਚਾਹੀਦਾ ਇਸ ਕਰਕੇ ਹੀ ਹਰੇ ਤਿਕਰ ਵਿਕਰਮ ਸਿੰਘ ਮਜੀਠੀਆ ਨੂੰ ਰਿਹਾਈ ਨਹੀਂ ਮਿਲਣਦੀ ਜ਼ਮਾਨਤ ਨਹੀਂ ਮਿਲਣਦੀ ਬਾਕੀ ਵੀਰੋ ਤੁਸੀਂ ਅੱਜ ਦੀ ਵੀਡੀਓ ਦੇਖੀ ਹੈ ਇਸ ਦੇ ਬਾਰੇ ਤੁਹਾਡਾ ਕੀ ਖਿਆਲ ਹੈ ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰੋ ਆਪਣਾ ਰਖੋ ਤੇ ਇਸਰਾ ਖਿਆਲ ਰੱਬ ਰੱਖਾ